पाकिस्तान पाकिस ਦੇਖੋ ਬੜਾ ਵੱਡਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਪਹਲਗਾਮ ਚ ਜਿਹੜਾ ਸਲਾਨੀ ਘੁੰਮਣ ਗਏ ਸੀਗੇ ਉਹਨਾਂ ਤੇ ਕਾਇਰਾਨਾ ਜਿਹੜਾ ਕਾਤਲਨਾ ਹਮਲਾ ਕੀਤਾ ਨਾ ਅਤਵਾਦੀਆਂ ਨੇ ਉਹ ਇੱਕ ਬਹੁਤ ਹੀ ਨਿੰਦਣਯੋਗ ਹੈ ਬਹੁਤ ਘਟੀਆ ਕਨਾਉਣੀ ਹਰਕਤ ਜਿਹੜੀ ਉਹਨਾਂ ਅਤਵਾਦੀਆਂ ਨੇ ਪਾਕਿਸਤਾਨ ਕੇ ਕੀਤੀ ਹੈ ਅੱਜ ਮੌਕਾ ਵਾ ਇੰਡੀਆ ਨੂੰ ਉਸ ਕੱਲ ਦਾ ਜਵਾਬ ਦੇਣਾ ਕਿ ਉਹਨਾਂ ਇੱਕ ਫਿਰਕੇ ਨੂੰ ਨਚੋਰ ਕੱਢ ਕੇ ਉੱਥੇ ਜਿਹੜਾ ਕਤਲ ਕੀਤਾ ਗਿਆ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਉੱਥੇ ਕਿ ਕਲਮਾ ਪੜੋ ਕਿ ਜਿਹੜਾ ਮੁਸਲਮਾਨ ਹੋਏਗਾ ਉਹ ਕਲਮਾ ਪੜ੍ਹੇਗਾ ਤਾਂ ਉਹਨੂੰ ਛੱਡਾਂਗਾ ਜਦੋਂ ਦੇਖਿਆ ਕਿ ਸਾਰੇ ਹਿੰਦੂ ਹਿੰਦੂ ਤਬਕਾ ਉਹਨਾਂ ਕੱਲਾ ਕੱਲਾ ਚੁਣ ਕੇ ਹਿੰਦੂ ਨੂੰ ਉੱਥੇ ਉਹਨਾਂ ਮਾਰਿਆ ਕੋਹ ਕੋਹ ਕੇ ਮਾਰਿਆ ਇਹਦੀ ਮੈਂ ਸ਼ਖਤ ਨਿੰਦਾ 'ਚ ਕਰਦਾ ਉਹਦੀ ਨਖੇਦੀ ਕਰਦਾ ਔਰ ਮੈਂ ਇੰਡੀਆ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ ਕਿ ਆਹ ਇੱਕ ਸਮਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦਾ ਔਰ ਉਹਨਾਂ ਲੋਕਾਂ ਨੂੰ ਸਮਝਾ ਕੇ ਜਿਹੜੇ ਹਿੰਦੁਸਤਾਨ ਕਹਾਂ ਕੇ ਇੱਥੇ ਖੂਨ ਵਹਾਉਂਦੇ ਨੇ ਕਤਲੋਗਾਰਤ ਕਰਦੇ ਨੇ ਇੱਕ ਮੌਕੇ ਨੂੰ ਮੌਕੇ ਨੂੰ ਗੋਣਾ ਨਹੀਂ ਚਾਹੀਦਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਜਿਦਾ ਉਹ ਦੇਣਾ ਚਾਹੀਦਾ ਮਰਦਾਂ ਨੂੰ ਟਾਰਗੇਟ ਦੇਖੋ ਉਹਨਾਂ ਨੇ ਦੇਖਿਆ ਜਿਹੜੇ ਆਤਵਾਦੀ ਹੁੰਦੇ ਉਹ ਨਹੀਂ ਵੰਦੇ ਮਰਦ ਔਰਤਾਂ ਬੱਚੇ ਗੋਲੀ ਨਹੀਂ ਦੇਖਦੀ ਕੋਈ ਮਰਦ ਉਹ ਨਹੀਂ ਦੇਖਦੀ ਕੁਝ ਵੀ ਉਹ ਤਾਂ ਵੈਸ਼ੀ ਪੁਣੇ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਔਰ ਜੋ ਹੋਇਆ ਮੈਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਨਾ ਤਮਸਕਾ ਨਾ ਉਹਨਾਂ ਦੇ ਅਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜੇ ਆ ਉਹਨਾਂ ਦੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਆਪਾਂ ਕੈਂਡਲ ਮਾਰਚ ਵੀ ਕੀਤਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਔਰ ਪਵਿੱਤਰ ਸਥਾਨ ਧਾਰਮਿਕ ਸਥਾਨ ਮੰਦਿਰ ਚ ਆਣ ਕੇ ਆਪਾਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੈਂਡਲ ਸੀ ਕਿ ਉਹਨਾਂ ਨੂੰ ਸਮਰਪਿਤ ਮੰਦਿਰ ਨੂੰ ਕੀਤੀ ਹੈ ਹੰਦਾਸੋ ਜੇ ਜਾਤੀ ਵਿਸ਼ੇਸ਼ ਨੂੰ ਇੱਕ ਦੇਖੋ ਇਹ ਤਾਂ ਸਿੱਧਾ ਸਿੱਧਾ ਅਟੈਕ ਹੈ ਨਾ ਹਿੰਦੁਸਤਾਨ ਤੇ ਇੱਕ ਫਿਰਕੇ ਨੂੰ ਨਰੋਲ ਨਿਚੋੜ ਕੇ ਉਹਦਾ ਨਿਰਿਕਣ ਕਰਕੇ ਉਹਨਾਂ ਨੂੰ ਮਾਰਨਾ ਇਦੋਂ ਵੱਡੀ ਮੈਂ ਕਹਿੰਨਾ ਕੋਈ ਸ਼ਰਮ ਵਾਲੀ ਗੱਲ ਨਹੀਂ ਇਹ ਮੌਕੇ ਨੂੰ ਜਿਹੜਾ ਹੁਣ ਦੁਬਾਰਾ بار بار ਮੌਕਾ ਨਹੀਂ ਪਿੱਛੇ ਵੀ ਬਹੁਤ ਸਾਰੇ ਕਾਰਡ ਐਸੇ ਹੋ ਚੁੱਕੇ ਨੇ ਮੈਂ ਵੇਖਿਆ ਪਿੱਛੇ ਕੁਝ ਦਿਨਾਂ ਬਾਅਦ ਕੁਝ ਮਹੀਨੇ ਪਹਿਲਾਂ ਇੱਕ ਬੜੀ ਵੱਡੀ ਇਹਨਾ ਜਿਹੜੀ ਸਾਡੀ ਡਿਫੈਂਸ ਦੀ ਆਰਮੀ ਤੇ ਵੱਡਾ ਅਟੈਕ ਕੀਤਾ ਔਰ ਦੋ ਤਿੰਨ ਗੱਡੀਆਂ ਉਦੋਂ ਵੀ ਇਹਨਾਂ ਨੇ ਬੰਬ ਬਣਾ ਉਡਾਈਆਂ ਇਸ ਕਰਕੇ ਇਹਨਾਂ ਨੂੰ بار بار ਮੌਕਾ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ ਮੂੰਹ ਤੋੜ ਇੱਕ ਵਾਰੀ ਜਵਾਬ ਦੇਣਾ ਹੀ ਪੈਣਾ ਤਾਂ ਸਮੇਂ ਨਾਲ ਦਿੱਤਾ ਜਾਏ ਚੰਗਾ ਪ੍ਰਧਾਨ ਮੰਤਰੀ ਦੇਖੋ ਜੀ ਮੋਦੀ ਸਾਹਿਬ ਨੂੰ ਚਾਹੀਦਾ ਹਿੰਦੁਸਤਾਨ ਦੇ ਤੁਸੀਂ ਇਸ ਵੇਲੇ ਹੁਕਮਰਾਨ ਚ ਤਾਂ ਜੇ ਹੁਕਮਰਾਨ ਹੀ ਕੋਈ ਐਡਾ ਦਿਲ ਦਾ ਕਮਜ਼ੋਰ ਹੋਵੇ ਤਾਂ ਫਿਰ ਆਮ ਪਬਲਿਕ ਦਾ ਦਿਲ ਕੀ ਬਣੂਗਾ ਚੱਕਵਾਰੀ ਹਿੰਮਤ ਕਰੇ ਹੁਕਮਰਾਨ ਤਾਂ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਖੜੇ ਨੇ ਔਰ ਪਾਕਿਸਤਾਨ ਦਾ ਜਿਹੜਾ ਇੱਕ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਬੈਠੇ ਰਹੇ ਜਿਹੜੇ ਸ਼ਹੀਦ ਮੈਂ ਆਪਣੇ ਨਾਲ ਸੱਚੀ ਸ਼ਰਧਾਂਜਲੀ ਦਿੰਦਾ ਤੇ ਪ੍ਰਮਾਤਮਾ ਘੜੀ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਨਾਲ ਆਪਣੇ ਚਰਨਾਂ ਚ ਨਵਾਸਦੇ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਪਾਣਾ ਮੰਨਣ ਦਾ ਜਿਹੜਾ ਉਦਮ ਜਿਹੜਾ ਪਰਮਾਤਮਾ ਸੱਚੀ ਬਾਛਾ ਦਾ ਹੈ